ਆਓ ਜੀ, ਇੱਥੇ ਪਿੰਡ। ਬੋਲੇ ਸੋ ਨਿਹਾਲ।
ਸਰ, ਇੱਧਰ ਦੇਖਿਓ ਭਾਈ ਅੱਗੇ।
ਬੋਲੇ ਸੋ ਨਿਹਾਲ।
ETO, ਜੋ ਕਿ ਸਾਡੇ ਪੰਜਾਬ ਸਰਕਾਰ ਦੇ ਕੈਬਨਿਟ ਮਿਨਿਸਟਰ ਨੇ ਔਰ ਬਹੁਤ ਵਧੀਆ ਤਰੀਕੇ ਦੇ ਨਾਲ ਆਪਣਾ ਰੋਲ ਜਿਹੜਾ ਨੇ ਸਰਕਾਰ ਦੇ ਵਿੱਚ ਨਿਭਾਉਂਦੇ ਨੇ। ਵੈਸੇ ਤੇ ਇਹਨਾਂ ਦੀ ਰੈਗੂਲਰ ਰੂਟੀਨ ਹੈ ਕਿ ਇਹ ਸਕੂਲਾਂ ਦੇ ਵਿਜ਼ਿਟ ਲਗਾਤਾਰ ਕਰਦੇ ਰਹਿੰਦੇ ਨੇ ਔਰ ਉੱਥੋਂ ਜਿਹੜੀਆਂ ਕਮੀਆਂ ਪੇਸ਼ੀਆਂ ਨੇ, ਉਹਨਾਂ ਦਾ ਵੀ ਉਹਨਾਂ ਨੂੰ ਦੂਰ ਕਰਾਉਣ।
ਇਹ ਕਿੱਥੇ ਕਿੱਥੇ ਉਦਘਾਟਨ ਹੋ ਰਿਹਾ ਜੀ, ਕਾਹਦਾ ਪ੍ਰੋਗਰਾਮ ਹੈ?
ਦੇਖੋ, ਪੰਜਾਬ ਦੇ ਵਿੱਚ ਪੰਜਾਬ ਸਿੱਖਿਆ ਕ੍ਰਾਂਤੀ ਜਿਹੜੀ ਆ, ਉਹ ਅਸਮਾਨ ਨੂੰ ਛੂਹ ਰਹੀ ਆ। ਅਸੀਂ ਜਦੋਂ 2022 ਦੀ ਇਲੈਕਸ਼ਨ ਲੜੀ ਸੀਗੀ ਤੇ ਉਦੋਂ ਅਸੀਂ ਇਹ ਕਿਹਾ ਸੀਗਾ ਕਿ ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਭਗਵੰਤ ਮਾਨ ਨੂੰ, ਤੇ ਲੋਕਾਂ ਨੇ ਬਹੁਤ ਵੱਡੀ ਪੱਧਰ ਦੇ ਉੱਤੇ ਆ ਕੇ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਵੋਟਾਂ ਪਾਈਆਂ ਸੀਗੀਆਂ। ਸੋ ਅਸੀਂ ਜਿਹੜਾ ਆ ਉਹ ਵਾਅਦੇ ਪੂਰੇ ਕਰਦਿਆਂ ਹੋਇਆਂ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਦਾ ਆਗਾਜ਼ ਜਿਹੜਾ ਕੀਤਾ ਹੈ। ਪਿਛਲੇ 3 ਸਾਲ ਦੇ ਵਿੱਚ, ਅਜੇ ਕਿ ਰਾਜਨੀਤੀ ਦੇ ਖੇਤਰ ਦੇ ਵਿੱਚ ਮਹਿਜ਼ 3 ਸਾਲ ਦਾ ਸਮਾਂ ਕੋਈ ਬਾਹਲਾ ਸਮਾਂ ਨਹੀਂ ਹੁੰਦਾ, ਦੇਸ਼ ਆਜ਼ਾਦ ਹੋਇਆਂ 75 ਸਾਲ ਹੋ ਗਏ ਨੇ, ਪਰ ਅਸੀਂ ਮਾਣ ਨਾਲ ਹਿੱਕ ਠੋਕ ਕੇ ਕਹਿ ਸਕਦੇ ਹਾਂ ਕਿ ਅਸੀਂ 3 ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਕੰਮ ਕੀਤੇ ਨੇ, ਸਿੱਖਿਆ ਦੇ ਖੇਤਰ ਦੇ ਵਿੱਚ ਕੀਤੇ ਨੇ, ਸਿਹਤ ਦੇ ਖੇਤਰ ਦੇ ਵਿੱਚ ਕੀਤੇ ਨੇ, ਬਿਜਲੀ ਦੇ ਖੇਤਰ ਦੇ ਵਿੱਚ ਕੀਤੇ ਨੇ, ਨਹਿਰੀ ਪਾਣੀ ਜਿਹੜਾ ਆ ਪੈਲੀਆਂ ਤੱਕ ਪਹੁੰਚਾਉਣ ਦਾ ਕਾਰਜ ਹੋਵੇ, ਚਾਹੇ ਸੜਕ ਸੁਰੱਖਿਆ ਫੋਰਸ ਹੋਵੇ, ਚਾਹੇ ਮੁਹੱਲਾ ਕਲੀਨਿਕ ਹੋਣ, ਅਸੀਂ ਹਰ ਖੇਤਰ ਦੇ ਵਿੱਚ ਬਿਹਤਰੀਨ ਕੰਮ ਕੀਤੇ ਨੇ ਔਰ ਪੰਜਾਬ ਸਿੱਖਿਆ ਕ੍ਰਾਂਤੀ ਵੱਲ ਜਿਹੜਾ ਆ ਇਹ ਵਧ ਰਿਹਾ। ਇਸੇ ਲੜੀ ਦੇ ਤਹਿਤ ਅੱਜ ਪੰਜਾਬ ਦੇ ਵਿੱਚ ਜੰਡਿਆਲਾ ਗੁਰੂ ਹਲਕਾ ਜਿਹੜਾ ਹੈ, ਇਹਦੇ ਵਿੱਚ ਅਸੀਂ ਸੱਤ ਸਕੂਲ ਜਿਹੜੇ ਨੇ ਉਹਨਾਂ ਦਾ ਅੱਜ ਉਦਘਾਟਨ ਕਰ ਰਹੇ ਹਾਂ। ਗੌਰਮੈਂਟ ਐਲੀਮੈਂਟਰੀ ਸਕੂਲ ਧੀਰੇਕੋਟ, ਗੌਰਮੈਂਟ ਮਿਡਲ ਸਕੂਲ ਧੀਰੇਕੋਟ, ਗੌਰਮੈਂਟ ਐਲੀਮੈਂਟਰੀ ਸਕੂਲ ਗਹਿਰੀ ਮੰਡੀ, ਗੌਰਮੈਂਟ ਐਲੀਮੈਂਟਰੀ ਸਕੂਲ ਭੰਗਵਾਂ, ਗੌਰਮੈਂਟ ਮਿਡਲ ਸਕੂਲ ਭੰਗਵਾਂ, ਗੌਰਮੈਂਟ ਹਾਈ ਸਕੂਲ ਟਾਂਗਰਾ ਤੇ ਗੌਰਮੈਂਟ ਐਲੀਮੈਂਟਰੀ ਸਕੂਲ ਟਾਂਗਰਾ। ਜੇ ਇਹਨਾਂ ਸਕੂਲਾਂ ਦੀ ਮੈਂ ਗੱਲ ਕਰਾਂ ਤੇ ਇਹਨਾਂ ਸਕੂਲਾਂ ਦੇ ਵਿੱਚ ਪਿਛਲੇ 3 ਸਾਲਾਂ ਦੇ ਵਿੱਚ 1 ਕਰੋੜ 54 ਲੱਖ ਰੁਪਇਆ ਜਿਹੜਾ ਆ ਉਹ ਬਤੌਰ ਗ੍ਰਾਂਟ ਵੱਖ-ਵੱਖ ਤਰ੍ਹਾਂ ਦੀਆਂ ਗ੍ਰਾਂਟਾਂ ਦੇ ਤਹਿਤ ਦਿੱਤਾ ਜਾ ਚੁੱਕਾ ਹੈ। ਅੱਜ ਪੰਜਾਬ ਦੇ ਵਿੱਚ ਹਰ ਸਕੂਲ ਦੇ ਵਿੱਚ ਵਾਸ਼ਰੂਮ, ਕਮਰੇ, ਚਾਰ ਦੀਵਾਰੀ, ਸਿਹਤ ਗਰਾਊਂਡਸ, ਇਹ ਸਾਰੀਆਂ ਅਸੀਂ ਜਿਹੜੀਆਂ ਆ ਉਹ ਕੰਪਲੀਟ ਕੀਤੀਆਂ ਨੇ ਔਰ 189 ਬੱਚੇ ਸਾਡੇ ਜਿਹੜੇ ਨੇ JEE mains ਦੀ ਪ੍ਰੀਖਿਆ ਜਿਹੜੀ ਆ ਉਹਨਾਂ ਨੇ ਪਾਸ ਕੀਤੀ ਆ। ਸੋ ਮੈਂ ਸਮੂਹ ਪੰਜਾਬ ਦੇ ਲੋਕਾਂ ਨੂੰ, ਜੰਡਿਆਲਾ ਹਲਕੇ ਦੇ ਲੋਕਾਂ ਨੂੰ ਵਧਾਈ ਦਿੰਦਾ ਕਿ ਉਹਨਾਂ ਨੇ ਇਹ ਪੰਜਾਬ ਦੀ ਸਿੱਖਿਆ ਕ੍ਰਾਂਤੀ ਦਾ ਹਿੱਸਾ ਬਣੇ ਨੇ ਔਰ ਬੱਚਿਆਂ ਦੀ ਜਿਹੜੀ ਆਮਦ ਆ ਸਰਕਾਰੀ ਸਕੂਲਾਂ ਦੇ ਵਿੱਚ, ਬੱਚਿਆਂ ਦੀ ਐਡਮਿਸ਼ਨ ਜਿਹੜੀ ਆ ਉਹ ਵੱਧ ਰਹੀ ਆ। ਸੋ ਮੈਂ ਲੋਕਾਂ ਨੂੰ ਅਪੀਲ ਵੀ ਕਰੂੰਗਾ ਕਿ ਉਹ ਵੱਧ ਤੋਂ ਵੱਧ ਆਪਦੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਦੇ ਵਿੱਚ ਦਾਖਲ ਕਰਵਾਉਣ ਤੇ ਇੱਥੇ ਦਿੱਤੀਆਂ ਜਾ ਰਹੀਆਂ ਸਹੂਲਤਾਂ ਦਾ ਆਨੰਦ ਮਾਣਨ।
ਸਰ, 2022 ਤੋਂ ਲੈ ਕੇ ਹੁਣ ਤੱਕ ਸਟਰੈਂਥ ਕਿੰਨੀ ਵਧੀ ਸਰਕਾਰੀ ਸਕੂਲਾਂ ਵਿੱਚ?
ਦੇਖੋ, ਹਰ ਸਾਲ ਸਾਡਾ ਕੁਝ ਇੱਕ ਟੀਚਾ ਹੁੰਦਾ ਹੈ। ਸੋ ਅਸੀਂ ਹਰ ਸਾਲ ਜਿਹੜੀ ਆ ਸਾਡੀ ਸਟਰੈਂਥ ਸਰਕਾਰੀ ਸਕੂਲਾਂ ਦੀ ਪਹਿਲਾਂ ਨਾਲੋਂ ਇੰਪਰੂਵ ਹੋ ਰਹੀ ਆ। ਲਗਾਤਾਰ ਬੱਚੇ ਜਿਹੜੇ ਨੇ ਪ੍ਰਾਈਵੇਟ ਸਕੂਲਾਂ ਦੇ ਵਿੱਚੋਂ ਸ਼ਿਫਟ ਹੋ ਕੇ ਜਿਹੜੇ ਨੇ ਉਹ ਸਰਕਾਰੀ ਸਕੂਲਾਂ ਦੇ ਵਿੱਚ ਆ ਰਹੇ ਨੇ। ਇੱਥੋਂ ਤੱਕ ਕਿ ਸਾਡੇ ਸਕੂਲ ਆਫ ਐਮੀਨੈਂਸ ਜਿਹੜੇ ਨੇ, ਉਹਨਾਂ ਦੇ ਵਿੱਚ ਤਾਂ ਬਹੁਤ ਜਨਤਾ ਦੇ ਵਿੱਚ ਉਤਸ਼ਾਹ ਆ ਕਿ ਸਾਡਾ ਬੱਚਾ ਵੀ ਸਕੂਲ ਆਫ ਐਮੀਨੈਂਸ ਦੇ ਵਿੱਚ ਪੜ੍ਹੇ। ਸਾਡੇ ਵੀ ਇੱਕ ਸਕੂਲ ਆਫ ਐਮੀਨੈਂਸ ਜੰਡਿਆਲਾ ਗੁਰੂ ਦੇ ਵਿੱਚ ਹੈਗਾ ਬਹੁਤ, ਕਿਉਂਕਿ ਉੱਥੇ ਐਡਮਿਸ਼ਨ ਜਿਹੜੀ ਆ ਉਹ ਮੈਰਿਟ ਦੇ ਪਲੱਸ ਟੈਸਟ ਦੇ ਆਧਾਰ 'ਤੇ ਹੁੰਦੀ ਆ। ਸੋ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਜਿਹੜਾ ਪਿਛਲੇ ਸਾਲਾਂ ਦੇ ਵਿੱਚ ਸਰਕਾਰੀ ਸਕੂਲਾਂ ਵੱਲ ਜਿਹੜਾ ਆ ਉਹ ਵੱਧ ਰਿਹਾ। 12,700 ਮੈਂ ਅੱਜ ਦੱਸਿਆ ਹੁਣੇ ਕਿ ਅਸੀਂ ਪੱਕੇ ਵੀ ਕੀਤੇ ਨੇ, ਨਵੇਂ ਭਰਤੀ ਵੀ ਕੀਤੇ ਨੇ। ਜਿਸ ਸਕੂਲ ਦੇ ਵਿੱਚ ਆਪਾਂ ਖੜ੍ਹੇ ਹਾਂ, ਇੱਥੇ ਹੀ ਪਿਛਲੇ ਦਿਨੀ ਦੋ ਹੋਰ ਨਵੇਂ ਅਧਿਆਪਕ ਵੀ ਆਏ ਨੇ। ਸੋ ਕੋਈ ਵੀ ਸਕੂਲ ਜਿਹੜਾ ਆ ਪੰਜਾਬ ਦਾ, ਅਸੀਂ ਅਧਿਆਪਕਾਂ ਤੋਂ ਸੱਖਣਾ ਨਹੀਂ ਰਹਿਣ ਦੇਵਾਂਗੇ। ਹਰ ਤਰ੍ਹਾਂ ਦੀਆਂ ਜਿਹੜੀਆਂ ਪੋਸਟਾਂ ਨੇ, ਅਸਾਮੀਆਂ ਨੇ ਸਕੂਲਾਂ ਦੇ ਵਿੱਚ, ਉਹਨਾਂ ਨੂੰ ਪੁਰ ਕਰਾਂਗੇ।
ਸਰ, ਪੰਜਾਬ 'ਚ ਧਮਾਕਾ ਜਿਸ ਤਰ੍ਹਾਂ ਹੋਇਆ ਪਿਛਲੇ ਜਲੰਧਰ ਵਿੱਚ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਬੜੀ ਮੰਦਭਾਗੀ ਘਟਨਾ ਹੈ। ਪੰਜਾਬ ਬਾਰਡਰ ਸਟੇਟ ਆ, ਬਾਹਰੀ ਗੁਆਂਢੀ ਦੇਸ਼ ਜਿਹੜਾ ਆ ਪੰਜਾਬ ਦੀ ਜਿਹੜੀ ਏਕਤਾ ਆ ਜਾਂ ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਆ, ਉਹਨੂੰ ਖਤਮ ਕਰਨ 'ਤੇ ਲੱਗਿਆ ਹੋਇਆ। ਸੋ ਸਾਡੀ ਪੰਜਾਬ ਪੁਲਿਸ ਦੀ ਮੁਸਤੈਦੀ ਦੇ ਨਾਲ ਅਸੀਂ ਬੜਾ ਵਿਦਇਨ 12 ਘੰਟਿਆਂ ਦੇ ਵਿੱਚ ਵਿੱਚ ਅਸੀਂ ਦੋਸ਼ੀ ਜਿਹੜੇ ਨੇ ਉਹ ਫੜ ਲਏ ਨੇ, ਸਲਾਖਾਂ ਦੇ ਪਿੱਛੇ ਕੀਤੇ ਨੇ ਔਰ ਬਾਕੀ ਇਨਵੈਸਟੀਗੇਸ਼ਨ ਜਿਹੜੀ ਆ ਉਹ ਚੱਲ ਰਹੀ ਆ। ਪੰਜਾਬ ਦੇ ਵਿੱਚ ਕਿਸੇ ਨੂੰ ਵੀ ਇਜਾਜ਼ਤ ਨਹੀਂ ਦਿੱਤੀ ਜਾਊਗੀ ਕਿ ਕਾਨੂੰਨ ਵਿਵਸਥਾ ਜਿਹੜੀ ਆ ਉਹਦੇ ਨਾਲ ਕਿਸੇ ਤਰ੍ਹਾਂ ਦਾ ਖਿਲਵਾੜ ਕੀਤਾ ਜਾਵੇ।
ਸਰ, ਨਸ਼ਾ ਵਿਰੋਧੀ ਮੁਹਿੰਮ ਜਿਹੜੀ ਚੱਲ ਰਹੀ ਹੈ?
ਜੇ ਦੇਖੋ, ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਦੇ ਵਿਰੁੱਧ ਚੱਲ ਰਿਹਾ। ਅਸੀਂ ਹਰ ਜਿਹੜੇ ਰੋਜ਼ ਕਿਤੇ ਨਾ ਕਿਤੇ ਕਾਰਵਾਈਆਂ ਹੋ ਰਹੀਆਂ ਨੇ, ਨਸ਼ਾ ਤਸਕਰ ਦੇ ਘਰਾਂ ਦੇ ਉੱਤੇ ਬੁਲਡੋਜ਼ਰ ਚੱਲ ਰਹੇ ਨੇ। ਅਸੀਂ ਕਿਸੇ ਤਰ੍ਹਾਂ ਦਾ ਵੀ ਨਸ਼ਾ ਤਸਕਰਾਂ ਨੂੰ ਪੰਜਾਬ ਦੇ ਵਿੱਚ ਸਹਿਣ ਨਹੀਂ ਕਰਾਂਗੇ। ਦੋ ਹੀ ਆਪਸ਼ਨ ਨੇ, ਚਾਹੇ ਉਹ ਨਸ਼ੇ ਦਾ ਧੰਦਾ ਛੱਡ ਦੇਣ, ਚਾਹੇ ਪੰਜਾਬ ਛੱਡ ਕੇ ਚਲੇ ਜਾਣ। ਅਸੀਂ ਪੰਜਾਬ ਦੇ ਸਾਰੇ ਪਿੰਡਾਂ ਨੂੰ ਜਿਹੜਾ ਆ ਉਹ ਨਸ਼ਾ ਮੁਕਤ ਕਰਾਂਗੇ।